S G P C ਦੇ ਨਾਲ ਜੁੜੀ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। S G P C ਦੇ ਵੱਲੋਂ A I ਦੇ ਨਾਲ ਬਣਾਈਆਂ ਜਾਣ ਵਾਲੀਆਂ ਵੀਡੀਓ ਨੂੰ ਲੈ ਕੇ ਇੱਕ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਇੱਕ ਅ, ਸਬ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਦਰਬਾਰ ਸਾਹਿਬ ਦੀ ਜਾਂ ਹੋਰ ਧਾਰਮਿਕ ਸਥਾਨਾਂ ਦੀ, ਕਿਉਂਕਿ ਇਹਨਾਂ ਧਾਰਮਿਕ ਸਥਾਨਾਂ ਨੂੰ A I ਦੇ ਨਾਲ ਅ, ਤੋੜ ਮਰੋੜ ਕੇ ਜਿਹੜਾ ਆ ਉਹ ਕਈ ਲੋਕਾਂ ਦੇ ਵੱਲੋਂ ਪੇਸ਼ ਕੀਤਾ ਜਾਂਦਾ ਹੈ। ਕਾਫੀ ਵੀਡੀਓ ਵੀ ਜਿਹੜੀਆਂ ਨੇ ਬੀਤੇ ਸਮੇਂ ਦੇ ਵਿੱਚ ਵਾਇਰਲ ਹੋਈਆਂ। ਅ, ਸ਼੍ਰੀ ਦਰਬਾਰ ਸਾਹਿਬ ਜੀ ਦੇ ਨਾਲ ਵੀ ਕੁਝ ਅਜਿਹੀਆਂ ਵੀਡੀਓ ਬਣਾ ਕੇ ਉਹਨਾਂ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਅ, ਤੋੜ ਮਰੋੜ ਕੇ ਜਿਹੜਾ ਉਹਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੁਣ ਇਹਨਾਂ ਵੀਡੀਓ ਦੇ ਉੱਤੇ ਨਜ਼ਰ ਰੱਖੀ ਜਾਵੇਗੀ। ਇੱਕ ਸਬ ਕਮੇਟੀ ਜਿਹੜੀ ਹੈ S G P C ਦੇ ਵੱਲੋਂ ਬਣਾ ਦਿੱਤੀ ਗਈ ਹੈ। ਉਸ ਕਮੇਟੀ ਦੇ ਵਿੱਚ ਇਹ ਦੇਖਿਆ ਜਾਵੇਗਾ ਕਿ A I ਦੇ ਨਾਲ ਜੋ ਵੀਡੀਓ ਬਣਾਈ ਗਈ ਹੈ, ਵਿਵਾਦਿਤ ਵੀਡੀਓ ਹੋਵੇਗੀ ਜਿਹੜੀ, ਉਸ ਦੀ ਘੋਖ ਕੀਤੀ ਜਾਵੇਗੀ, ਸਰਚ ਕੀਤੀ ਜਾਵੇਗੀ ਕਿ ਇਹ ਵੀਡੀਓ ਕਿਸ ਨੇ ਨਸ਼ਰ ਕੀਤੀ ਹੈ, ਕਿਸ ਦੇ ਵੱਲੋਂ ਬਣਾਈ ਗਈ ਹੈ। ਇਹ ਪੂਰੀ ਜਾਂਚ ਜਿਹੜੀ ਹੈ ਇਸ ਕਮੇਟੀ ਦੇ ਵੱਲੋਂ ਕੀਤੀ ਜਾਇਆ ਕਰੇਗੀ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, S G P C ਦਾ ਇੱਕ ਵੱਡਾ ਐਕਸ਼ਨ ਜਿਹੜਾ A I ਦੇ ਨਾਲ ਬਣਾਈਆਂ ਜਾਣ ਵਾਲੀਆਂ ਵੀਡੀਓ ਨੂੰ ਲੈ ਕੇ ਜਿਹੜਾ ਲਿਆ ਗਿਆ ਹੈ। ਹੁਣ ਉਹਨਾਂ ਲੋਕਾਂ ਦੀ ਖੈਰ ਨਹੀਂ ਜਿਨ੍ਹਾਂ ਦੇ ਵੱਲੋਂ ਇਹ ਧਾਰਮਿਕ ਸਥਾਨਾਂ ਦੇ ਉੱਤੇ ਅ, ਜੋ ਵਿਵਾਦਿਤ ਵੀਡੀਓ ਬਣਾਈਆਂ ਜਾਂਦੀਆਂ ਨੇ A I ਦੇ ਰਾਹੀਂ, ਹੁਣ ਉਹਨਾਂ ਦਾ ਸ਼ਿਕੰਜਾ ਜਿਹੜਾ ਕੱਸਿਆ ਜਾਵੇਗਾ, ਕਿਉਂਕਿ ਅ, ਪਹਿਲਾਂ ਕਈ ਅਜਿਹੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ, ਪਰ ਉਹਨਾਂ ਤੱਕ ਪਹੁੰਚ ਜਿਹੜੀ ਹੈ ਉਹ ਨਹੀਂ ਹੋ ਪਾਈ ਕਿ ਇਹ ਵੀਡੀਓ ਜਿਹੜੀਆਂ ਨੇ ਉਹ ਕਿਹਨਾਂ ਵੱਲੋਂ ਬਣਾਈਆਂ ਜਾਂਦੀਆਂ ਨੇ। ਤਾਂ ਹੁਣ ਕਿਤੇ ਨਾ ਕਿਤੇ ਇੱਕ ਅ, ਸਬ ਕਮੇਟੀ ਜਿਹੜੀ ਹੈ ਇਹਨਾਂ ਉੱਤੇ ਪੈਨੀ ਨਜ਼ਰ ਰੱਖੇਗੀ ਕਿ ਕਿਹਨਾਂ ਦੇ ਵੱਲੋਂ ਅਜਿਹੀਆਂ ਵਿਵਾਦਿਤ ਵੀਡੀਓ ਜਿਹੜੀਆਂ ਕਿ A I ਦੇ ਨਾਲ ਬਣਾਈਆਂ ਜਾਂਦੀਆਂ ਨੇ, ਉਹ ਕਿਸ ਕੋਲੋਂ ਬਣਾਈਆਂ ਗਈਆਂ ਨੇ ਅਤੇ ਕਿਸ ਤਰੀਕੇ ਦੇ ਨਾਲ ਕਿਹੜੇ ਪੇਜ ਤੋਂ ਉਸ ਨੂੰ ਨਸ਼ਰ ਕੀਤਾ ਗਿਆ ਹੈ। ਤਮਾਮ ਜਾਣਕਾਰੀ ਜਿਹੜੀ ਹੈ ਇਹ ਸਬ ਕਮੇਟੀ ਜਿਹੜੀ ਹੈ ਇਕੱਤਰ ਕਰਿਆ ਕਰੇਗੀ। ਤਾਂ S G P C ਦੇ ਵੱਲੋਂ A I ਮਾਮਲਿਆਂ ਦੇ ਲਈ ਅਹਿਮ ਕਦਮ ਚੱਕਿਆ ਗਿਆ ਹੈ। ਵਿਸ਼ੇਸ਼ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ। A I ਰਾਹੀਂ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ ਸਮੱਗਰੀ ਦੇ ਉੱਤੇ ਇਹ ਸਖਤ ਜਿਹੜੀ ਨਜ਼ਰ ਰੱਖਿਆ ਕਰੇਗੀ ਕਮੇਟੀ। ਦੇਸ਼ ਵਿਦੇਸ਼ ਦੇ ਮਾਹਿਰਾਂ ਨੂੰ ਸ਼ਾਮਿਲ ਕੀਤਾ ਗਿਆ ਇਸ ਕਮੇਟੀ ਦੇ ਵਿੱਚ। S G P C ਨੇ ਇਹ A I sub committee ਇਸ ਨੂੰ ਨਾਮ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਮਤਾ ਨੰਬਰ ਇੱਕ ਹਜ਼ਾਰ ਦੋ ਦੇ ਤਹਿਤ ਅ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਸਬ ਕਮੇਟੀ ਜਿਹੜੀ ਹੈ ਉਹ ਨਿਯੁਕਤ ਕੀਤੀ ਗਈ ਹੈ। A I ਦੇ ਨਾਲ ਬਣ ਰਹੀਆਂ ਵਿਵਾਦਿਤ ਵੀਡੀਓ ਦੇ ਉੱਤੇ ਜੋ ਸਮੱਗਰੀ ਦੇ ਨਾਲ ਨਜਿੱਠਣ ਦੇ ਲਈ S G P C ਦੇ ਵੱਲੋਂ ਇਹ ਅ, ਸਬ ਕਮੇਟੀ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਤਾਂ ਇਸ ਸਬ ਕਮੇਟੀ ਦਾ ਖਾਸ ਮਕਸਦ ਇਹੀ ਰਹੇਗਾ ਕਿ A I ਦੇ ਨਾਲ ਜੋ ਵਿਵਾਦਿਤ ਵੀਡੀਓ ਨੇ ਉਹ ਕਿਸ ਵੱਲੋਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕੇ।